ਮੇਰਾ ਨਾਮ ਉੱਦਾਂ ਲੱਕੀ ਜੈਜੀ ਬੀ ਕਹਿੰਦੇ ਜੇ, ਰੈਂਬੋ ਹੁਣ ਕਹਿੰਦੇ ਜੇ, ਰੈਂਬੋ ਜੈਜੀ ਬੀ ਇਦਾਂ ਹੁਣ ਨਾਂ ਚੱਲਦਾ।
ਜੀ। ਰੈਂਬੋ ਕਦੋਂ ਹੋਂਦ ਦੇ ਵਿੱਚ ਆਇਆ? ਰੈਂਬੋ ਦਾ ਵਜੂਦ ਕਦੋਂ ਪਤਾ ਚੱਲਿਆ?
ਇਹ ਸਰ ਦੋ ਹਜ਼ਾਰ ਬਾਰਾਂ ਚ, ਦੋ ਹਜ਼ਾਰ ਬਾਰਾਂ ਤੋਂ ਨਾਮ ਮੇਰਾ ਰੈਂਬੋ ਪੈ ਗਿਆ ਸੀ ਤੇ ਰੈਂਬੋ ਫਿਰ ਸ਼ਕਲ ਵੀ ਉਦਾਂ ਦੀ ਹੋ ਗਈ ਰੈਂਬੋ ਵਰਗੀ।
ਹੂੰ। ਜੀ।
ਹਾਂਜੀ, ਤੇ
ਅੱਛਾ, ਪਤਾ ਕਿਵੇਂ ਚੱਲਿਆ ਰੈਂਬੋ ਨੂੰ ਕਿ ਮੈਂ ਜੈਜੀ ਬੀ ਨਾਲ ਚਿਹਰਾ ਮੇਲਦਾ ਮੇਰਾ?
ਹਾਂਜੀ, ਮੈਂ ਸ਼ੁਰੂ ਤੋਂ ਹੀ ਭਾਈ ਦੇ ਫੈਨ ਰਹੇ ਜੇ ਤੇ ਭਾਈ ਦੇ ਗਾਣੇ ਸੁਣਨੇ, ਫਿਲਮ ਵੀ ਦੋ ਤਿੰਨ ਮੈਂ ਦੇਖੀਆਂ ਭਾਈ ਦੀਆਂ ਤੇ ਗਾਣੇ ਬਹੁਤ ਭਾਈ ਦੇ ਆਪਾਂ ਉਹਦੇ ਉਹਨਾਂ ਦੇ ਸੁਣਦੇ ਰਹੇ ਹਾਂ।
ਕਿਸ ਤਰ੍ਹਾਂ? ਜੀ। ਹੂੰ ਹੂੰ। ਜੀ।
ਤੇ ਫਿਰ ਦੋ ਹਜ਼ਾਰ ਬਾਰਾਂ ਚ ਸ਼ਕਲ ਹੋ ਗਈ ਇਦਾਂ ਵੀ ਆਪਣਾ ਸ਼ੋਅ ਹੀ ਮੇਰਾ ਇੱਥੇ, ਸੌਰੀ ਸ਼ੋਅ ਨਹੀਂ ਸੀਗਾ ਆਪਣਾ ਹਵੇਲੀ, ਛਿਆਟੇ ਹਵੇਲੀ ਜੇ, ਉੱਥੇ ਗਿਆ ਸੀ ਜੇ ਮੈਂ ਇਦਾਂ ਹੀ ਵੀ ਪ੍ਰੋਗਰਾਮ ਤੇ ਗਿਆ ਸੀ ਤੇ ਮੈਰਿਜ ਦੇਖਣ, ਤੇ ਉੱਥੇ ਗਰੁੱਪ ਲੱਗਾ ਸੀ ਵਰਿੰਦਰ ਭਾਈ ਦਾ, ਤੇ ਖਾਂਦੇ ਖਾਂਦੇ ਇਦਾਂ ਮੈਂ ਗਰੁੱਪ ਲਾਗੇ ਚਲ ਗਿਆ ਤੇ ਵੀਰਾ ਭਾਜੀ ਆਪਣੇ ਤਰਨਤਾਰਨ, ਉਹਨਾਂ ਨੇ ਫਿਰ ਦੇਖਿਆ ਵੀ ਇਦਾਂ ਮੁੰਡਾ ਜੈਜੀ ਬੀ ਲੱਗਦਾ ਤੇ ਕੈਪ ਕੂਪ ਮੈਂ ਇਦਾਂ ਹੀ ਪਾਈ ਦੀ ਸੀ ਜੇ, ਸਟਾਈਲ ਮੁੰਦਰੀਆਂ ਮੁੰਦਰੀਆਂ ਪਾਈਆਂ, ਤੇ ਫਿਰ ਉਹਨਾਂ ਨੇ ਸਾਹਮਣੇ ਦੇਖਿਆ ਮੈਨੂੰ ਵੀ ਇਦਾਂ ਤੁਸੀਂ ਵੀ ਜੈਜੀ ਬੀ ਬਣਿਆ ਕਰੋ।
ਹੂੰ ਹੂੰ। ਜੀ। ਹੂੰ ਹੂੰ। ਹੂੰ। ਹੂੰ।
ਤੇ ਮੈਂ ਕਿਹਾ ਮੈਨੂੰ ਤਾਂ ਪਹਿਲਾਂ ਹੀ ਬੜਾ ਸ਼ੌਂਕ ਆ, ਮੈਂ ਤੇ ਭਾਈ ਦਾ ਬਹੁਤ ਫੈਨ ਆ।
ਜੀ ਜੀ।
ਤੇ ਫਿਰ ਦੂਜਾ ਦੂਜੇ ਦਿਨ ਹੀ ਉਹਨਾਂ ਨੇ ਮੇਰਾ ਸ਼ੋਅ ਲਵਾਤਾ ਸੀ ਜੀ, ਦੂਜੇ ਦਿਨ ਹੀ ਮੇਰਾ ਮਹਾਰਾਜਾ ਜੀ।
ਪਰ ਰੈਂਬੋ ਜੀ, ਜੈਜੀ ਬੀ ਬਣਨਾ ਇੰਨਾ ਆਸਾਨ ਵੀ ਨਹੀਂ ਹੈ।
ਹਾਂਜੀ ਹਾਂਜੀ
ਜੈਜੀ ਬੀ ਨੂੰ ਫੋਲੋ ਕਰਨਾ, ਉਹੋ ਜਿਹੀਆਂ ਮੁੰਦਰੀਆਂ ਪਾਉਣੀਆਂ, ਉਹੋ ਜਿਹੇ ਵਾਲ ਬਣਾਉਣੇ, ਬੜਾ ਮਹਿੰਗਾ ਹੈ, ਪੈਸੇ ਤਾਂ ਲਾਉਣੇ ਪੈਂਦੇ ਨੇ।
ਹਾਂਜੀ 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 ਮਹਿੰਗਾ ਤੇ ਹੈਗਾ ਇਹ, ਪੈਸੇ ਵੀ ਜੇ ਆਪਾਂ ਪੈਸੇ ਸਰ ਲਾਵਾਂਗੇ ਤੇ ਥੋੜੇ ਪੈਸੇ ਕਮਾ ਲਾਂਗੇ, ਤੇ ਪੈਸੇ ਵੀ ਲਾਣੇ ਪੈਂਦੇ, ਕੱਪੜਿਆਂ ਦੇ ਪੈਸੇ ਲਾਣੇ ਪੈਂਦੇ, ਮੁੰਦਰੀਆਂ ਛੱਲਿਆਂ ਦੇ ਫਿਰ ਲਾਣੇ ਪੈਂਦੇ ਸਭ ਪੈਸੇ।
ਹੂੰ ਹੂੰ। ਇਹ ਮੁੰਦਰੀਆਂ ਜ਼ਰੂਰ ਦਿਖਾ ਦਿਓ ਇੱਕ ਵਾਰੀ।
ਹਾਂਜੀ ਹਾਂਜੀ
ਤਾਂ ਜੈਜੀ ਬੀ ਜਿਹੀਆਂ ਹੀ ਮੁੰਦਰੀਆਂ ਨੇ।
ਹਾਂਜੀ ਹਾਂਜੀ
ਤਾਂ ਜੈਜੀ ਬੀ ਦਾ ਵੀਰ ਪੂਰਾ ਫੈਨ ਵੀ ਹੈ। ਜੈਜੀ ਬੀ ਹਰ ਥਾਂ ਤੇ ਜੈਜੀ ਬੀ ਨਜ਼ਰ ਆਏਗਾ। ਤਾਂ ਜ਼ਰੂਰ ਜੈਜੀ ਬੀ ਦਾ ਚਿਹਰਾ ਮਿਲਿਆ ਵੀਰ ਨੂੰ, ਪਰ ਹਾਲਾਤ ਉਹੋ ਜਿਹੇ ਨਹੀਂ ਮਿਲੇ। ਪਰ ਇਹ ਵੀ ਸੱਚ ਹੈ, ਧੰਨਵਾਦ ਹੈ ਜੈਜੀ ਬੀ ਭਾਜੀ ਦਾ ਵੀ ਕਿ ਉਹਨਾਂ ਦੀ ਬਦੌਲਤ ਇਸ ਵੀਰ ਦੀ ਰੋਜੀ ਰੋਟੀ ਵੀ ਚੱਲ ਰਹੀ ਹੈ।
ਹਾਂਜੀ ਰੋਜ਼ ਹਾਂਜੀ
ਤਾਂ ਬਹੁਤਿਆਂ ਨੂੰ ਨਸੀਬ ਨਹੀਂ ਹੁੰਦੇ ਇਹੋ ਜਿਹੇ ਹਾਲਾਤ ਵੀ। ਤਾਂ ਦੂਜੇ ਸੁਪਰਸਟਾਰ ਨਾਲ ਚਿਹਰਾ ਮਿਲਣਾ, ਫਿਰ ਉਹ ਤੋਂ ਪਰਿਵਾਰ ਦੀ ਰੋਜੀ ਰੋਟੀ ਚੱਲਣੀ, ਇਹ ਵੱਡਾ ਅਹਿਸਾਸ ਅਤੇ ਵੱਡਾ ਰੁਤਬਾ ਦਿੱਤਾ ਹੈ ਜੈਜੀ ਬੀ ਭਾਜੀ ਨੇ ਇਹਨਾਂ ਨੂੰ।
ਹਾਂਜੀ
ਤਾਂ ਰੈਂਬੋ ਜੀ, ਪਹਿਲਾ ਸਟੇਜ ਸ਼ੋਅ, ਉਸ ਤੋਂ ਇਲਾਵਾ ਕੀ ਚੱਲਦਾ?
ਹਾਂਜੀ। ਉਸ ਤੋਂ ਬਾਅਦ ਆ ਫਿਰ ਪ੍ਰਾਈਵੇਟ ਜੋਬ ਵੀ ਕਰਦਾ ਜੀ ਮੈਂ।
ਹੂੰ।
ਹਾਂਜੀ, ਨਿਊ ਅੰਮ੍ਰਿਤਸਰ I T B P camp 'ਚ ਕਰਦਾ ਜੀ।
ਕਿੱਥੇ? ਕੀ ਹੈ ਉੱਥੇ ਜੋਬ ਆਪਣੀ?
ਉੱਥੇ ਸਫਾਈ ਸਫਾਈ ਹਾਂਜੀ, ਸਫਾਈ ਸੇਵਾਦਾਰ ਜੀ।
ਸਫਾਈ ਸੇਵਾਦਾਰ ਦੇ ਤੌਰ
ਉੱਥੇ ਵੀ ਬੜਾ ਪਿਆਰ ਦਿੰਦੇ I T B P ਵਾਲੇ ਵੀ, ਬਹੁਤ ਵਧੀਆ, ਸਾਰੇ ਅਫਸਰ ਬਹੁਤ ਵਧੀਆ, ਉੱਥੇ ਵੀ ਸ਼ੋਅ ਸ਼ੂ ਲਵਾ ਦਿੰਦੇ ਜੀ ਉੱਥੇ।
ਤੇ। ਪਰ ਬੁਰਾ ਨਾ ਮੰਨਿਓ, ਇਹ ਜੈਜੀ ਬੀ ਕਿਸੇ ਵੇਲੇ ਝਾੜੂ ਦੀ ਸੇਵਾ ਵੀ ਨਿਭਾ ਲੈਂਦੇ ਨੇ।
ਹਾਂਜੀ ਹਾਂਜੀ, ਨਿਭਾ ਲਈਦੀ ਜੀ, ਫਿਰ ਸਰ ਮਿਹਨਤ ਕਰਨੀ ਪੈਂਦੀ ਜੇ ਬੱਚਿਆਂ ਕਰਕੇ ਵੀ ਕੋਈ ਸਾਥ ਦੇਣ ਵਾਲਾ ਨਹੀਂ ਹੈਗਾ ਜੀ, ਤੇ ਇਕੱਲੇ ਨੂੰ ਮਿਹਨਤ ਕਰਨੀ।
ਹੂੰ। ਪਰਿਵਾਰ ਬਾਰੇ ਜਾਣਨਾ ਚਾਹੁੰਦੇ, ਕੀ ਹੈ ਪਰਿਵਾਰ ਦੇ ਵਿੱਚ?
ਹਾਂਜੀ ਹਾਂਜੀ। ਪਰਿਵਾਰ ਮੇਰੇ ਦੋ ਭੈਣਾਂ ਜੇ, ਦੋ ਭਰਾ ਜੇ।
ਜੀ।
ਹਾਂਜੀ, ਭਰਾ ਫਿਰ ਮੇਰਾ ਉੱਥੇ ਹੀ ਬਟਾਲੇ ਰਹਿੰਦਾ ਜੀ, ਤੇ ਬੱਚੇ ਮੇਰੇ ਨਾਲ ਆ ਦੋਨੇ।
ਤੇ ਬੱਚੇ? ਜੀ।
ਹਾਂਜੀ, ਤੇ ਵਾਈਫ ਹੈ ਮੇਰੀ। ਮੈਂ ਸ਼ੁਰੂ ਤੋਂ ਇੱਥੇ ਸਰ ਰਹਿਣਾ ਵੀ ਇੱਥੇ ਜਾਂ ਮੈਂ ਉੱਦਾਂ ਪਿੰਡ ਮੇਰਾ ਮਸਾਣੀਆਂ ਬਟਾਲੇ, ਮਸਾਣੀਆਂ ਪਿੰਡ ਆ ਮੇਰਾ, ਤੇ ਉੱਦਾਂ ਫਿਰ ਆਪਾਂ ਸ਼ੁਰੂ ਤੋਂ ਮੈਂ ਇੱਥੇ ਰਿਹਾ ਜੀ।
ਬਟਾਲਾ।